Punjab Kabaddi Association Ludhiana ਜ਼ਿਲ੍ਹੇ ਦੀ ਨਵੀਂ ਕਮੇਟੀ ਦੀ ਹੋਈ ਚੋਣ। ਅੱਜ ਪੰਜਾਬ ਕਬੱਡੀ ਐਸੋਸੀਏਸ਼ਨ ਜ਼ਿਲ੍ਹਾ ਲੁਧਿਆਣਾ ਕਮੇਟੀ ਦੀ ਚੋਣ ਕੀਤੀ ਗਈ, ਜਿਸ ਦੀ ਅਗਵਾਈ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਮੀਤ ਪ੍ਰਧਾਨ ਅਤੇ ਆਬਜ਼ਰਵਰ ਧਰਮ ਸਿੰਘ ਹਰੀਕੇ, ਜ਼ਿਲ੍ਹਾ ਸੈਕਟਰੀ ਗੁਰਮੀਤ ਸਿੰਘ ਨੇ ਕੀਤੀ। ਇਸ ਤੋਂ ਪਹਿਲਾਂ ਗੁਰਮੇਲ ਸਿੰਘ ਪਹਿਲਵਾਨ ਨੇ ਘਰੇਲੂ ਬੀਜੀਨ ਹੋਣ ਕਰਕੇ ਜ਼ਿਲ੍ਹਾ ਲੁਧਿਆਣਾ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਕਰਕੇ ਇਹ ਚੋਣ ਕਰਵਾਈ ਗਈ, ਜਿਸ ਵਿੱਚ ਸਰਬਸੰਮਤੀ ਨਾਲ ਸੁਰਿੰਦਰ ਸਿੰਘ ਜ਼ਿਲ੍ਹਾ ਲੁਧਿਆਣਾ ਦਾ ਪ੍ਰਧਾਨ, ਗੁਰਮੇਲ ਸਿੰਘ ਪਹਿਲਵਾਨ ਨੂੰ ਜਨਰਲ ਸਕੱਤਰ, ਬਿੰਕਰ ਸਿੰਘ ਨੱਤ ਨੂੰ ਸੀਨੀਅਰ ਮੀਤ ਪ੍ਰਧਾਨ, ਪਿਆਰਾ ਸਿੰਘ ਧਾਂਦਰਾ ਨੂੰ ਸੀਨੀਅਰ ਮੀਤ ਪ੍ਰਧਾਨ, ਜੰਗ ਸਿੰਘ ਨੂੰ ਮੀਤ ਪ੍ਰਧਾਨ, ਸੰਨੀ ਪਹੁਜਾ ਨੂੰ ਖਜ਼ਾਨਚੀ ਸਰਬਸੰਮਤੀ ਨਾਲ ਬਣਾਇਆ ਗਿਆ ਹੈ। Tehelka TV ਲਈ ਲੁਧਿਆਣਾ ਤੋਂ ਕੁਲਵਿੰਦਰ ਸਿੰਘ ਦੇ ਨਾਲ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਜ਼ਿਲ੍ਹਾ ਕਬੱਡੀ ਐਸੋਸੀਏਸ਼ਨ ਲੁਧਿਆਣਾ ਦੀ 4 ਸਾਲਾਂ ਲਈ ਚੋਣ ਕੀਤੀ ਗਈ ਹੈ। Punjab Kabaddi Association ਵੱਲੋਂ ਫਤਿਹਗੜ੍ਹ ਸਾਹਿਬ ਨੂੰ ਆਬਜ਼ਰਵਰ, ਮੈਂਬਰਾਂ ਨੂੰ ਆਬਜ਼ਰਵਰ ਤੌਰ ਤੇ ਭੇਜਿਆ ਗਿਆ ਸੀ। ਸਾਡੇ ਸਾਹਮਣੇ ਇਹ ਚੋਣ ਹੋਈ ਹੈ। ਮੈਂਬਰਾਂ ਦੇ ਵਿੱਚੋਂ ਹੀ ਮੈਂਬਰਾਂ ਨੇ ਸਰਬਸੰਮਤੀ ਨਾਲ ਸਰਦਾਰ ਸੁਰਿੰਦਰ ਸਿੰਘ ਜੀ ਨੂੰ ਪ੍ਰਧਾਨ ਚੁਣਿਆ ਗਿਆ ਤੇ ਸਰਦਾਰ ਗੁਰਮੇਲ ਸਿੰਘ ਜੀ ਪਹਿਲਵਾਨ ਜੀ ਨੂੰ ਸਕੱਤਰ ਚੁਣਿਆ ਗਿਆ। ਇਹ ਜੋ ਵੀ ਕਾਰਵਾਈ ਹੋਈ ਹੈ, ਸਾਰੀ ਸਰਬਸੰਮਤੀ ਨਾਲ ਹੋਈ ਹੈ। ਇਹਨਾਂ ਤੋਂ ਇਲਾਵਾ ਹੋਰ ਕੋਈ ਵੀ ਅਹੁਦੇਦਾਰ ਇਹਨਾਂ ਅਹੁਦਿਆਂ ਤੇ ਨਹੀਂ ਸੀ, ਇਸ ਲਈ ਇਹਨਾਂ ਨੂੰ ਸਰਬਸੰਮਤੀ ਨਾਲ ਹੀ ਚੁਣਿਆ ਗਿਆ। ਬਾਕੀ ਦੇ ਅਹੁਦੇ ਜਿਹੜੇ ਕਿ Punjab Kabaddi Association ਵੱਲੋਂ ਸਾਨੂੰ ਕਿਹਾ ਗਿਆ, ਉਹ ਪ੍ਰਧਾਨ ਜੀ ਤੇ ਇਹਨਾਂ ਦੇ ਸਕੱਤਰ ਜੀ ਜ਼ਿਲ੍ਹਾ ਕਬੱਡੀ ਐਸੋਸੀਏਸ਼ਨ ਆਪਣੇ ਆਪ ਹੀ ਚੁਣ ਲਊਗੇ। ਸੋ ਇਹ ਜਿਹਨੂੰ ਵੀ ਕੋਈ ਯੋਗ ਬੰਦਾ ਹੋਊਗਾ, ਉਹਨਾਂ ਨੂੰ ਉਸ ਅਹੁਦੇ ਤੇ ਬਿਰਾਜਮਾਨ ਕਰਨਗੇ।
ਇਹ ਸਾਡੇ ਜ਼ਿਲ੍ਹੇ ਦੀ 4 ਸਾਲਾਂ ਬਾਅਦ ਚੋਣ ਹੁੰਦੀ ਹੈ ਕਬੱਡੀ ਦੀ, ਪ੍ਰਧਾਨ ਦੀ, ਸਕੱਤਰ, ਸੀਨੀਅਰ ਵਾਈਸ ਪ੍ਰਧਾਨ ਤੇ ਖਜ਼ਾਨਚੀ ਦੀ। ਉਹ ਅੱਜ ਇੱਥੇ ਚੋਣ ਹੋਈ ਹੈ। ਉਹਦੇ ਵਿੱਚ ਸਾਡੇ ਆਬਜ਼ਰਵਰ ਆਏ ਸੀਗੇ ਆਪਣੇ ਸਰ ਧਰਮ ਸਿੰਘ ਜੀ ਤੇ ਸਰ ਗੁਰਮੀਤ ਸਿੰਘ ਜੀ, ਇਹ ਫਤਿਹਗੜ੍ਹ ਸਾਹਿਬ ਤੋਂ ਨੇ। ਤੇ ਚੋਣ ਜਿਹੜੀ ਕੀਤੀ ਗਈ ਹੈ, ਮੈਂ ਪਹਿਲਾਂ ਪ੍ਰਧਾਨ ਸੀਗਾ ਤੇ ਮੈਂ ਪ੍ਰਧਾਨ ਦੇ ਅਹੁਦੇ ਤੋਂ ਮੈਂ ਫਾਰਗ ਹੋ ਗਿਆ ਤੇ ਅਸੀਂ ਸੁਰਿੰਦਰ ਸਿੰਘ ਨੂੰ ਬਣਾਇਆ ਇਹਦੇ ਵਿੱਚ ਪ੍ਰਧਾਨ ਜ਼ਿਲ੍ਹੇ ਦਾ। ਇਹਨਾਂ ਨੇ ਫਿਰ ਮੈਨੂੰ ਸਾਰੀ ਕਮੇਟੀ ਨੇ ਰਲ ਕੇ ਸਰਬਸੰਮਤੀ ਨਾਲ ਇਹਦਾ ਜਨਰਲ ਸਕੱਤਰ ਬਣਾਇਆ ਤੇ ਉੱਦਾਂ ਹੀ ਅਸੀਂ ਸਰ ਬਿੱਕਰ ਸਿੰਘ ਨੱਤ ਨੂੰ ਸੀਨੀਅਰ ਵਾਈਸ ਪ੍ਰਧਾਨ ਨਾਲ ਚੁਣਿਆ ਗਿਆ ਇਹਦੇ ਵਿੱਚ। ਤੇ ਖਜ਼ਾਨਚੀ ਦੀ ਚੋਣ ਹੋ ਗਈ ਹੈ ਤੇ ਹੋਰ ਜਿਹੜੀਆਂ ਅਹੁਦੇਦਾਰੀਆਂ ਨੇ ਉਹ ਅਗਾਂਹ ਅਸੀਂ ਜਿਹੜੀਆਂ ਨੇ ਫਿਰ ਮੀਟਿੰਗ ਰੱਖ ਕੇ ਚੁਣਾਂਗੇ। ਤੇ ਅੱਜ ਜਿਹੜੇ ਮੇਨ ਅਹੁਦੇਦਾਰੀਆਂ ਸੀ, ਚਾਰ ਪੰਜ ਜ਼ਰੂਰੀ ਸੀ ਜਿਹੜੀਆਂ ਹੁੰਦੀਆਂ, ਉਹ ਚੁਣੀਆਂ ਗਈਆਂ। ਇਸ ਕਰਕੇ ਅੱਜ ਮੀਟਿੰਗ ਸੱਦੀ ਗਈ ਸੀ।